ਦੋਸਤੋ, ਸੋਨਾਲੀਕਾ ਸੱਠ D I R X ਵਿਕਾਊ ਆਇਆ ਜੀ। ਪਹਿਲੇ ਮਾਲਕ ਦਾ, ਪੰਜਾਬ ਨੰਬਰ ਹੈ, ਦੋ ਹਜ਼ਾਰ ਤੇ ਤੇਰਾਂ ਮਾਡਲ ਟਰੈਕਟਰ ਹੈ। ਹਲੇ ਤੱਕ ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ, ਬਹੁਤ ਨਵਾਂ ਟਰੈਕਟਰ ਹੈ। ਕਿਸੇ ਭਰਾ ਨੂੰ ਚਾਹੀਦਾ ਹੋਵੇ, ਕੱਲੀ ਕੱਲੀ ਚੀਜ਼ ਤੇ ਝਾਤ ਮਾਰ ਲਓ। ਸ਼ੁਰੂ 'ਚ ਤੁਹਾਨੂੰ ਦੱਸ ਦਈਏ ਗੱਲ ਵੀ ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਵੀ ਹੋ ਜੂ, ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ। ਪੁਰਾਣਾ ਟਰੈਕਟਰ ਵੀ ਵਿੱਚ ਕਟਾ ਸਕਦੇ ਹੋ ਤੁਸੀਂ। ਕਿਸੇ ਵੀ ਤਰ੍ਹਾਂ ਦਾ ਤੁਸੀਂ ਗੱਲਬਾਤ ਕਰਨੀ ਹੈ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਗੱਲ ਕਰ ਲਿਓ। ਚਾਰੋਂ ਟਾਇਰ ਟਰੈਕਟਰ ਦੇ ਨਾਲ ਦੇ ਆ ਜੀ। ਪੰਜਾਬ ਨੰਬਰ ਹੈ ਪੀ ਬੀ ਤੇਰਾਂ। ਕੱਲਾ ਕੱਲਾ ਟਾਇਰ ਤੇ ਮਾਰ ਕੇ ਦਿਖਾਉਣੇ ਤੁਹਾਨੂੰ। ਆਹ ਦੇਖੋ, ਅਗਲੇ ਟਾਇਰਾਂ ਦੇ ਮਾਰ ਕੇ ਹੋ ਗਏ, ਨਾਲ ਦੇ ਆ। ਚੰਗੀ ਤਰ੍ਹਾਂ ਝਾਤ ਮਾਰ ਲਓ ਟਰੈਕਟਰ ਤੇ। ਕੋਈ ਵੀ ਟਰੈਕਟਰ, ਪੁਰਾਣਾ ਟਰੈਕਟਰ ਕਟਾਉਣਾ ਕਿਸੇ ਕਿਸਾਨ ਭਰਾ ਨੇ ਤਾਂ ਪੁਰਾਣਾ ਉਹ ਵੀ ਵਿੱਚ ਕੱਟਿਆ ਜਾਊਗਾ। ਜੇ ਕੋਈ ਕਿਸੇ ਵੀਰ ਨੇ ਲੋਨ ਕਰਵਾ ਕੇ ਟਰੈਕਟਰ ਲੈਣਾ ਤਾਂ ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜਾਊਗਾ ਜੀ। ਬਾਕੀ ਤੁਸੀਂ ਆਸਾਨ ਕਿਸ਼ਤਾਂ ਤੇ ਲਿਜਾ ਸਕਦੇ ਹੋ। ਜਿਹੜਾ ਪ੍ਰਾਈਵੇਟ ਲੋਨ ਹੈ, ਉਦੋਂ ਤੁਹਾਨੂੰ ਗੱਲ ਦੱਸ ਦਈਏ, ਕਰਵਾ ਕੇ ਬੈਂਕ ਤੋਂ ਦੇਵਾਂਗੇ, ਪ੍ਰਾਈਵੇਟ ਤੋਂ ਰੁਪਈਏ ਇੱਕ ਦੇ ਲਗਭਗ ਉਹਦਾ ਵਿਆਜ ਪੈ ਜਾਂਦਾ। ਕਹਿਣ ਨੂੰ ਤਾਂ ਬੈਂਕ ਵਾਲੇ ਕਹਿੰਦੇ ਵੀ ਸੱਠ ਸੱਤਰ ਪੈਸੇ ਹੀ ਪੈਂਦਾ, ਪਰ ਰੁਪਈਆ ਕਿ ਤੁਸੀਂ ਮੰਨ ਕੇ ਚੱਲੋ ਵੀਰੋ, ਕਿਉਂਕਿ ਖਰਚੇ ਖੁਰਚੇ ਪੈ ਜਾਂਦਾ। ਫੁੱਲ ਟੌਪ ਮਾਲ ਟਰੈਕਟਰ ਹੈ। ਬਾਡੀ ਲਾਈਨ ਦਾ ਚੈੱਕ ਕਰ ਲਓ, ਪੂਰਾ ਫੁੱਲ ਚੰਗਾ ਟਰੈਕਟਰ ਹੈ ਜੀ। ਬਾਡੀ ਲਾਈਨ ਦਾ ਪਿਓਰ ਤੇਰਾਂ ਮਾਡਲ ਆਹ। ਕੱਲਾ ਪੰਪ ਤੋਂ ਇੱਥੋਂ ਜੋ ਰੰਗ ਲਿਆ ਹੋਇਆ ਜਿਵੇਂ ਉਵੇਂ ਹੀ ਪਿਆ ਹੈਗਾ, ਅਸੀਂ ਕਿਸੇ ਕੁਛ ਨਹੀਂ ਜਿਹਦੇ ਨਾਲ ਛੇੜਛਾੜ ਕੀਤੀ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ। Double clutch, double distributor, double clutch, ਨਾਲ ਦੇ ਟਾਇਰ ਨੇ ਚਾਰੋਂ ਟਰੈਕਟਰ ਦੇ ਦੋ ਹਜ਼ਾਰ ਤੇਰਾਂ ਦੇ। ਦੇਖੋ ਮਗਰਾੜਾ ਮਰੂੜਾ ਚੰਗੀ ਤਰ੍ਹਾਂ ਤੁਹਾਨੂੰ ਕੱਲੇ ਕੱਲੇ ਦੀ ਚੀਜ਼ ਦਿਖਾ ਦਿੰਨੇ, ਕਿਉਂਕਿ ਫੋਟੋ ਮੰਗਣ ਦੀ ਲੋੜ ਹੀ ਨਹੀਂ ਪੈਣੀ। ਸੀਟਾਂ ਸੂਟਾਂ ਜਿਹੜੀਆਂ ਓਰੀਜਨਲ ਕੰਪਨੀ ਦੀਆਂ ਨਾਲ ਆਉਂਦੀਆਂ, ਸਾਰਾ ਕੁਝ ਨਾਲ ਹੈ। ਡਬਲ ਡਿਸਟ੍ਰੀਬਿਊਟਰ ਹੈ। ਜਿੱਥੇ ਜਿਵੇਂ ਰੰਗ ਮਾੜਾ ਮੋਟਾ ਕਿਤੇ ਹੈਗਾ ਗਾ ਨਾ, ਉਵੇਂ ਜਿਵੇਂ ਹੀ ਹੈ। ਡੰਡਾ, ਫੱਟੀ, ਛਤਰੀ ਜੋ ਨਾਲ ਕੰਪਨੀ ਵੱਲੋਂ ਆਉਂਦਾ ਸੀ, ਇਕੱਲੀ ਟੂਲ ਕਿੱਟ ਤੋਂ ਬਿਨਾਂ ਸਾਰਾ ਸਮਾਨ ਨਾਲ ਮਿਲੂਗਾ। ਮਾਰ ਕੇ ਆ ਪਿਛਲੇ ਟਾਇਰਾਂ ਦੀ ਮਾਰ ਕੇ ਆ ਗਈ ਜੀ, ਚੈੱਕ ਕਰੋ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਾਂ ਨੰਬਰ ਵੀ ਬੋਲਾਂਗੇ ਤੁਹਾਨੂੰ। ਮਗਰਾੜ ਮਰੂੜ ਕੱਲਾ ਕੱਲਾ ਅੰਦਰੋਂ ਬਾਹਰੋਂ ਸਾਰਾ ਚੈੱਕ ਕਰ ਲਓ। ਸਟਿੱਕਰ ਸਟੁੱਕਰ ਕੰਪਨੀ ਦੇ ਉਵੇਂ ਜਿਹੇ ਪਏ ਨਾਲ ਦੇ। ਦੇਖੋ, ਮੀਟਰ ਮੂਟਰ ਸਾਰਾ ਟਰੈਕਟਰ ਉੱਨੀ ਸੌ ਕਿ ਇੱਕੀ ਸੌ ਇੱਕੀ ਸੌ ਘੰਟਾ ਚੱਲਿਆ ਹੋਇਆ, ਇੱਕੀ ਸੌ ਘੰਟਾ ਚੱਲਿਆ ਹੋਇਆ। ਦੋ ਹਜ਼ਾਰ ਤੇਰਾਂ ਮਾਡਲ ਹੈ, ਆਰਸੀ ਸ਼ਾਇਦ ਚੌਦਾਂ ਦੀ ਹੋਵੇ, ਬਿਲਕੁਲ ਨਵਾਂ ਟਰੈਕਟਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਆਪਾਂ ਅਪਡੇਟਸ ਲੈ ਕੇ ਆਉਂਦੇ ਰਹੀਏ। ਇੱਕ ਆਪਣੇ ਕੋਲੇ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈਗਾ ਜੀ, ਛੇ ਸੌ ਘੰਟਾ, ਛੇ ਸੱਤ ਸੌ ਘੰਟਾ ਚੱਲਿਆ ਹੋਇਆ ਟਰੈਕਟਰ। ਜੇ ਕਿਸੇ ਨੂੰ ਚਾਹੀਦਾ ਹੋਵੇ, ਸੈਟਲ ਗੇਅਰ ਵਾਲਾ ਫੁੱਲ ਟੌਪ ਮਾਡਲ ਡੀ ਆਈ ਸੋਨਾਲੀਕਾ ਸੱਠ, ਉਹ ਵੀ ਸੰਪਰਕ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ। ਪੂਰੇ ਸ਼ੌਂਕ ਨਾਲ ਰੱਖਿਆ ਹੋਇਆ, ਦੇਖੋ ਮੈਟਿੰਗ ਮੂਟਿੰਗ ਕਰਕੇ। ਆ ਹੇਠਾਂ ਤੋਂ ਰੰਗ ਉਵੇਂ ਜਿਵੇਂ ਪਿਆ ਟਰੈਕਟਰ, ਜਿਵੇਂ ਨਵਾਂ। ਦੇਖੋ ਮੈਟਿੰਗ ਮੂਟਿੰਗ ਪੂਰੀ ਸੋਹਣੀ ਹੋਈ ਹੋਈ ਵੀ ਹੈ। ਕਿਸੇ ਵੀ ਕਿਸਾਨ ਭਰਾ ਨੂੰ ਕੋਈ ਹੋਰ ਵੀ ਟਰੈਕਟਰ ਲੈਣਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।